ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਸਾਰੇ ਸੈਮੀ ਫਾਰਮਲ ਜਿਹੇ ਆਪਣੇ ਸੂਟ ਰਹਿਣਗੇ। ਬਹੁਤ ਹੀ ਪਿਆਰੇ ਜਿਹੇ ਨਿਊ ਜਿਹੇ ਡਿਜ਼ਾਈਨ ਆਪਣੇ ਰੈਡੀ ਹੋਏ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਨਾਂ ਸੂਟਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਪਿਕਚਰ ਤੁਸੀਂ ਜ਼ਰੂਰ ਸੈਂਡ ਕਰਿਆ ਕਰੋ ਜੀ ਸਕਰੀਨਸ਼ਾਟ ਲੈ ਕੇ, ਕਿਉਂਕਿ ਤੁਸੀਂ ਜਦੋਂ ਕਾਲ ਕਰਦੇ ਹੋ ਤਾਂ ਇਦਾਂ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਸ ਸੂਟ ਬਾਰੇ ਗੱਲ ਕਰ ਰਹੇ ਹੋ। ਤਾਂ ਪਲੀਜ਼ ਪਿਕਚਰ ਜ਼ਰੂਰ ਸੈਂਡ ਕਰਿਆ ਕਰੋ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ, ਸਾਰੀ ਕਲੈਕਸ਼ਨ ਦੀ ਵੀਡੀਓ ਉੱਥੇ ਵੀ ਅਪਲੋਡ ਕਰਦੇ ਆਪਾਂ, ਉੱਥੇ ਜਾ ਕੇ ਵੀ ਤੁਸੀਂ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਫਰਸਟ ਸੂਟ ਆ ਜਾਂਦਾ। ਇਹ ਹੈਗਾ ਜੀ ਜਾਰਜਟ ਫੈਬਰਿਕ ਰਹੂਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਰਹੂਗਾ। ਪਿਓਰ ਜਾਰਜਟ ਦੇ ਉੱਪਰ ਆਪਾਂ ਇਹਨੂੰ ਰੈਡੀ ਕੀਤਾ। ਇਹ ਆਪਾਂ ਨੂੰ ਡਿਜ਼ਾਈਨ ਕਸਟਮਰ ਨੇ ਸੈਂਡ ਕੀਤਾ ਸੀ, ਆਪਾਂ ਸੇਮ ਉਹਨਾਂ ਨੂੰ ਰੈਡੀ ਕਰਕੇ ਦੇ ਰਹੇ ਹਾਂ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਰੈਡੀ ਹੋਇਆ। ਕਲਰ ਬਹੁਤ ਪਿਆਰਾ ਹੈ ਜੀ, ਇਹ ਮਸਟਰਡ ਵੀ ਨਹੀਂ ਆਪਾਂ ਨੂੰ ਕਹਿ ਸਕਦੇ, ਥੋੜਾ ਹਟ ਕੇ ਜੀ ਸ਼ੇਡ ਆ। ਠੀਕ, ਇਹਦੀ ਨੈਕ ਆ ਗਈ ਇਦਾਂ, ਆਪਾਂ ਵੀ ਕੱਟ ਦੇ ਕੇ ਨੈਕ ਰੈਡੀ ਕੀਤੀ ਆ। ਨੈਕ ਤੇ ਇਦਾਂ ਕੰਮ ਆ ਜਾਊਗਾ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਆਪਾਂ ਇਹਦੇ ਵਿੱਚ ਕਲਰ ਕੰਬੀਨੇਸ਼ਨ ਦਿੱਤੇ ਆ। ਇਦਾਂ ਇਹਦਾ ਨੈਕ ਤੇ ਕੰਮ ਆ ਗਿਆ, ਪੂਰੇ ਦੇ ਵਿੱਚ ਬੂਟੀ ਆ ਜਾਊਗੀ। ਇਹ ਆ ਗਿਆ ਜੀ ਇਹਦੇ ਘੇਰੇ ਦੇ ਉੱਪਰ ਕੰਮ, ਇਹ ਘੇਰੇ ਦਾ ਕੰਮ ਆ ਗਿਆ ਐਂਡ ਸਕੈਲਪਿੰਗ ਦਿੱਤੀ ਹੋਈ ਆਪਾਂ ਪਿੰਕ ਮਜੰਟਾ ਸ਼ੇਡ ਦੀ। ਕਲਰ ਕੰਬੀਨੇਸ਼ਨ ਤੁਸੀਂ ਇਹਦੇ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰੇ ਕਲਰ ਕੰਬੀਨੇਸ਼ਨ ਆ। ਕਲਰ ਆ ਜਾਂਦਾ ਦੇ ਵਿੱਚ ਸੇਮ ਇਦਾਂ ਮਲਟੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਚਾਕਾਂ ਦੇ ਉੱਪਰ। ਇਹ ਡਿਜ਼ਾਈਨਰ ਜਿਹਾ ਆਪਣਾ ਪੀਸ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰੈਡੀ ਹੋਇਆ। ਇਹ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ। ਸਲੀਵਸ ਵੀ ਇਹਦੀਆਂ ਫੁੱਲ ਹੈਵੀ ਦੇ ਵਿੱਚ ਆਪਾਂ ਰੈਡੀ ਕੀਤੀਆਂ, ਇਦਾਂ ਪੂਰੀ ਸਲੀਵਸ ਦੇ ਉੱਪਰ ਕੰਮ ਰਹੂਗਾ, ਚੈੱਕ ਕਰ ਸਕਦੇ ਹੋ। ਐਂਡ ਆਪਾਂ ਸਕੈਲਪਿੰਗ ਦਿੱਤੀ ਹੋਈ ਆ। ਇਹਦਾ ਫਰੰਟ ਆ ਗਿਆ, ਇਹ ਵੀ ਆਪਾਂ ਕੰਮ ਕੀਤਾ ਜੀ। ਇਹਦੀ ਬੈਕ ਨੈਕ ਆ ਗਈ, ਇਦਾਂ ਬੈਕ ਯੋਕ ਦੇ ਉੱਪਰ ਆਪਾਂ ਇਦਾਂ ਕੰਮ ਦਿੱਤਾ ਹੋਇਆ ਐਂਡ ਪੂਰੇ ਦੇ ਵਿੱਚ ਬੂਟੀ ਐਡ ਆਨ ਕੀਤੀ ਹੈ। ਘੇਰੇ ਦੇ ਉੱਪਰ ਆਪਾਂ ਇਦਾਂ ਸਕੈਲਪਿੰਗ ਦਿੱਤੀ ਹੈ ਫਰੰਟ ਐਂਡ ਬੈਕ। ਇਹਦੇ ਬੈਕ ਦਾ ਕੰਮ ਆ ਗਿਆ ਐਂਡ ਇਹਦੇ ਫਰੰਟ ਤੇ ਕੰਮ ਆ ਗਿਆ। ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ, ਕਲਰ ਵੀ ਬਹੁਤ ਪਿਆਰਾ ਇਹ। ਐਂਡ ਜਿਹੜਾ ਵਰਕ ਦੇ ਵਿੱਚ ਆਪਾਂ ਕਲਰ ਕੰਬੀਨੇਸ਼ਨ ਦਿੱਤੇ, ਬਹੁਤ ਹੀ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਦਿੱਤੇ ਆ। ਡਿਜ਼ਾਈਨਰ ਜਿਹਾ ਆਪਣਾ ਪੀਸ ਰੈਡੀ ਹੋਇਆ, ਹੈਵੀ ਸਲੀਵਸ ਆ ਜਾਣਗੀਆਂ ਜੀ ਇਹਦੇ ਨਾਲ। ਕਲਰ ਵੀ ਇਹ ਬਹੁਤ ਪਿਆਰਾ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਵੀ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਪਿਓਰ ਜਾਰਜਟ ਦੀ ਸ਼ਰਟ ਰਹੂਗੀ ਇਹ ਐਂਡ ਇਹਦੇ ਨਾਲ ਆਪਾਂ ਕਰੇਪ ਦੀ ਬਾਟਮ ਰੱਖੀ ਹੈ। ਫੁੱਲ ਪਟਿਆਲਾ ਸਲਵਾਰ ਰੈਡੀ ਕੀਤੀ ਆਪਾਂ ਇਹਦੇ ਨਾਲ ਐਂਡ ਲੇਸ ਦੀ ਫਿਨਿਸ਼ਿੰਗ ਦਿੱਤੀ ਆਪਾਂ ਇਹਦੇ ਪੌਂਚਿਆਂ ਦੇ ਉੱਪਰ ਮਲਟੀ। ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ। ਸੈਂਟਰ ਆਪਾਂ ਬੇਸ ਕਲਰ ਦਾ ਰੱਖਿਆ ਇਹਦਾ ਐਂਡ ਪੱਲੇ ਇਹਦੇ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੇ, ਛੋਟੇ ਪੱਲੇ, ਛੋਟੇ ਪੱਲਿਆਂ ਦੇ ਉੱਪਰ ਇਦਾਂ ਟਾਈ ਐਂਡ ਡਾਈ ਦਿੱਤੀ ਹੈ। ਜਿੱਦਾਂ ਆਪਣੇ ਕਲਰ ਆ ਜਾਂਦੇ ਆ ਸਾਰੇ ਵਰਕ ਦੇ ਵਿੱਚ, ਉਹ ਵਾਲੇ ਸ਼ੇਡ ਦੇ ਕੇ ਆਪਾਂ ਟਾਈ ਐਂਡ ਡਾਈ ਦਿੱਤੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਠੀਕ ਹੈ ਜੀ, ਸੈਂਟਰ ਪੂਰਾ ਇਹਦਾ ਇਦਾਂ ਪਲੇਨ ਰਹੂਗਾ। ਇਹ ਪਿਓਰ ਜਾਰਜਟ ਦੀ ਸ਼ਰਟ ਰਹੂਗੀ ਜੀ, ਕਰੇਪ ਦੀ ਸਲਵਾਰ, ਪਿਓਰ ਚਨੌਨ ਦਾ ਦੁਪੱਟਾ। ਬਾਕੀ ਫੈਬਰਿਕ ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਚੇਂਜ ਕਰ ਸਕਦੇ ਹੋ। ਆਲ ਓਵਰ ਤੁਸੀਂ ਜਾਰਜਟ ਦੇ ਉੱਪਰ ਕਰਵਾ ਸਕਦੇ ਹੋ, ਆਲ ਓਵਰ ਕਰੇਪ ਤੇ ਕਰਵਾ ਸਕਦੇ ਹੋ। ਮਤਲਬ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਸੇਮ ਡਿਜ਼ਾਈਨ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਆਪਣਾ ਪੀਸ ਰੈਡੀ ਹੋਇਆ। ਹਾਂਜੀ, ਕਲਰ ਇਹ ਬਹੁਤ ਪਿਆਰਾ, ਐਜ਼ it is ਬਣਿਆ ਹੋਇਆ, ਸ਼ੇਡ ਵੀ ਇਹ ਬਹੁਤ ਪਿਆਰਾ ਲੱਗ ਰਿਹਾ। ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਵੀ ਜਾਰਜਟ ਦੇ ਉੱਪਰ ਹੀ ਰਹੂਗਾ ਜੀ। ਇਹ ਲਾਈਟ ਜਿਹਾ ਪਿੰਕ ਓਨੀਅਨ ਜਿਹਾ ਸ਼ੇਡ ਰਹੂਗਾ। ਕਲਰ ਬਹੁਤ ਪਿਆਰਾ ਹੈ ਵੀ। ਇਹ ਡਿਜ਼ਾਈਨ 'ਚ ਵੀ ਆਪਣੇ ਕਾਫੀ ਸੂਟ ਰੈਡੀ ਹੁੰਦੇ ਆ, ਤੁਸੀਂ ਦੇਖੇ ਹੋਣੇ ਆਪਣੇ ਵੀਡੀਓ ਦੇ ਵਿੱਚ। ਇਹ ਵੀ ਆਪਣਾ ਰੈਡੀ ਹੋ ਕੇ ਜਾ ਰਿਹਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਦੇ ਵਿੱਚ ਆਪਾਂ ਕਲੀਆਂ ਦਾ ਪੈਨਲ ਦਿੱਤਾ ਜੀ, ਕਲੀਆਂ ਆ ਜਾਣਗੀਆਂ ਐਂਡ ਬੂਟੀ ਐਡ ਔਨ ਕੀਤੀ ਹੈ। ਜਿਹੜੇ ਕਲਰ ਆਪਾਂ ਐਡ ਕੀਤੇ ਆ ਵਰਕ ਦੇ ਵਿੱਚ, ਉਹੀ ਕਲਰ ਦੇ ਆਪਾਂ ਇਹਨੂੰ ਇਦਾਂ ਪੋਟਲੀ ਬਟਨ ਦੇ ਕੇ ਨੈਕ ਡਿਜ਼ਾਈਨ ਕੀਤੀ ਆ। ਠੀਕ ਹੈ ਜੀ, ਕਲੀਆਂ ਆ ਜਾਣਗੀਆਂ। ਜਾਰਜਟ ਦਾ ਸੂਟ ਰਹੂਗਾ ਜੀ ਇਹ ਫੈਬਰਿਕ। ਕਲੀਆਂ ਦਾ ਪੈਨਲ ਆ ਜਾਊਗਾ ਐਂਡ ਸੈਂਟਰ 'ਚ ਆਪਾਂ ਬੂਟੀ ਐਡ ਕੀਤੀ ਹੋਈ ਹੈ ਇੱਦਾਂ। ਠੀਕ ਹੈ ਜੀ, ਇਹ ਫਰੋਜੀ ਜਿਹੀ ਟੋਨ, ਲਾਈਟ ਫਰੋਜੀ ਜਿਹੀ ਟੋਨ ਆਉਂਦੀ ਹੈ ਇਹਦੇ ਵਿੱਚ, ਆਪਾਂ ਉਸ ਕਲਰ ਦੀ ਇਹਨੂੰ ਪਾਈਪਿੰਗ ਦਿੱਤੀ ਹੋਈ ਆ। ਇਹ ਕਲੀਆਂ ਆ ਗਈਆਂ ਜੀ। ਇਹ ਇਹਦੀ ਸਲੀਵਸ ਤੇ ਕੰਮ ਆ ਗਿਆ, ਇਦਾਂ ਸਲੀਵਸ ਤੇ ਕੰਮ ਦਿੱਤਾ ਹੋਇਆ। ਕਲਰ ਬਹੁਤ ਪਿਆਰੇ ਨੇ ਜੀ। ਇਹਦੀ ਸਲੀਵਸ ਦਾ ਕੰਮ ਆ ਗਿਆ। ਐਂਡ ਪਲੱਸ ਪੁਆਇੰਟ ਕੀ, ਆਪਾਂ ਇਹਦੇ ਬੈਕ ਤੇ ਵੀ ਕੰਮ ਕੀਤਾ ਜੀ। ਇਦਾਂ ਬੈਕ ਤੇ ਵੀ ਆਪਾਂ ਪ੍ਰੋਪਰ ਕਲੀਆਂ ਦਿੱਤੀਆਂ। ਜਿੱਦਾਂ ਆਪਣੇ ਫਰੰਟ ਤੇ ਕਲੀਆਂ ਆ ਜਾਂਦੀਆਂ, ਇਦਾਂ ਆਪਾਂ ਬੈਕ ਤੇ ਵੀ ਕਲੀਆਂ ਐਡ ਔਨ ਕੀਤੀਆਂ। ਠੀਕ ਹੈ ਜੀ, ਇਹ ਵੀ ਤੁਸੀਂ ਆਪਣੀ ਚੁਆਇਸ ਦੇ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹ ਆਪਣੇ ਪਹਿਲਾਂ ਆਫ ਵਾਈਟ ਤੇ ਵੀ ਰੈਡੀ ਹੋਏ ਸੀ, ਬਿਲਕੁਲ ਲਾਈਟ ਪਿੰਕ ਤੇ ਵੀ ਰੈਡੀ ਹੋਇਆ ਸੀ। ਇਹ ਥੋੜਾ ਓਨੀਅਨ ਜਿਹੀ ਟੋਨ ਦਾ ਕਲਰ ਆ। ਇਹ ਆ ਗਈ ਜੀ ਇਹਦੀ ਸਲਵਾਰ। ਪਾਕਿਸਤਾਨੀ ਆਪਾਂ ਇਹਦੇ ਨਾਲ ਸਲਵਾਰ ਰੱਖੀ ਹੈ ਐਂਡ ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਬਾਰਡਰ ਐਡ ਕੀਤਾ ਹੋਇਆ। ਠੀਕ ਹੈ ਜੀ, ਇਹ ਸਲਵਾਰ ਤੇ ਕੰਮ ਆ ਗਿਆ। ਤੁਸੀਂ ਜਿਹੜਾ ਸਲੀਵਸ ਦਾ ਹੈਵੀ ਕੰਮ ਇਹ ਵੀ ਸਲਵਾਰ ਤੇ ਕਰਾ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ। ਬਟ ਇਹਨਾਂ ਨੂੰ ਇਦਾਂ ਥੋੜਾ ਹਲਕਾ ਚਾਹੀਦਾ ਸੀ ਤਾਂ ਆਪਾਂ ਇਦਾਂ ਹਲਕਾ ਕੰਮ ਕੀਤਾ। ਇਹਦੇ ਨਾਲ ਆਪਾਂ ਜਾਰਜਟ 'ਚ ਹੀ ਦੁਪੱਟਾ ਰੱਖਿਆ ਜੀ। ਜਾਰਜਟ ਦਾ ਫੈਬਰਿਕ ਆ, ਜਾਰਜਟ ਦਾ ਹੀ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਹਜੇ ਦੁਪੱਟੇ ਦੀ ਫਿਨਿਸ਼ਿੰਗ ਆਪਾਂ ਕਰਨੀ ਹੈ। ਜਿਹੜੇ ਕਲਰ ਆਪਣੇ ਵਰਕ 'ਚ ਆ ਜਾਂਦੇ ਆ, ਉਹੀ ਕਲਰ ਆਪਾਂ ਦੇ ਕੇ ਇਦਾਂ ਟਾਈ ਐਂਡ ਡਾਈ ਦਾ ਦੁਪੱਟਾ ਆ ਗਿਆ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਪਾਂ ਇਹਦੇ ਵਿੱਚ ਦੁਪੱਟੇ 'ਚ ਐਡ ਔਨ ਕੀਤਾ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਸਾਰੇ ਕਲਰ ਆਪਾਂ ਵਰਕ ਦੇ ਦੇ ਕੇ, ਜਾਰਜਟ ਦਾ ਹੀ ਦੁਪੱਟਾ ਰਹੂਗਾ ਜੀ ਇਹਦੇ ਨਾਲ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਔਰਗੈਂਜ਼ਾ ਦਾ ਰੱਖ ਸਕਦੇ ਹੋ, ਚਨੌਨ ਦਾ ਰੱਖ ਸਕਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਹਾਂਜੀ, ਦੁਪੱਟੇ ਨੂੰ ਹਜੇ ਲੇਸ ਦੀ ਫਿਨਿਸ਼ਿੰਗ ਹੋਣੀ ਹੈ। ਠੀਕ ਹੈ ਜੀ, ਕਲਰ ਇਹ ਵੀ ਬਹੁਤ ਪਿਆਰਾ। ਇਹ ਜਿੰਨੇ ਵੀ ਸ਼ੇਡਸ ਤੇ ਰੈਡੀ ਹੋਏ ਆਪਣੇ ਸੂਟ, ਹਰ ਸ਼ੇਡ ਤੇ ਉੱਠ ਕੇ ਆਉਂਦਾ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਆਪਣੇ ਪ੍ਰਿੰਟ ਦੇ ਉੱਪਰ ਰੈਡੀ ਹੋਇਆ। ਇਹ ਸ਼ਿਫੋਨ ਦਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹ। ਇਹ ਤੁਸੀਂ ਦੇਖਿਆ ਹੋਣਾ, ਆਪਾਂ ਵੀਡੀਓ 'ਚ ਸ਼ੇਅਰ ਕੀਤੇ ਸੀ, ਵੀਡੀਓ 'ਚ ਹੀ ਆਪਣਾ ਪ੍ਰਿੰਟ ਬੁੱਕ ਹੋਇਆ ਸੀ। ਆਫ ਵਾਈਟ ਇਹਦਾ ਬੇਸ ਆ। ਇਹਦੇ ਵਿੱਚੋਂ ਹੀ ਆਪਾਂ ਕਲਰ ਲੈ ਕੇ ਇਹਦੇ ਤੇ ਆਪਾਂ ਨੈਕ ਤੇ ਇਦਾਂ ਕੰਮ ਕੀਤਾ। ਠੀਕ ਹੈ ਜੀ, ਸਿੰਗਲ ਕਲਰ ਨਾਲ ਨੈਕ ਤੇ ਵਰਕ ਆ ਜਾਊਗਾ ਐਂਡ ਇਹਦੀਆਂ ਸਲੀਵਸ ਤੇ ਕੰਮ ਦਿੱਤਾ ਹੋਇਆ, ਬਾਰਡਰ ਦਿੱਤਾ ਹੋਇਆ ਆਪਾਂ ਸਲੀਵਸ ਦੇ ਉੱਪਰ। ਠੀਕ ਹੈ ਜੀ, ਐਂਡ ਬਾਟਮ ਦੇ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਸੇਮ ਕਲਰ ਦਾ ਹੀ ਆਪਾਂ ਵਰਕ ਕੀਤਾ ਇਹਦੇ ਉੱਪਰ। ਪ੍ਰਿੰਟ ਬਹੁਤ ਪਿਆਰਾ ਹੈ, ਨੈਕ ਐਂਡ ਸਲੀਵਸ ਤੇ ਆਪਾਂ ਵਰਕ ਦਿੱਤਾ ਹੋਇਆ। ਜਦੋਂ ਇਹਨੂੰ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਹੀ ਲੱਗੂਗਾ। ਪ੍ਰਿੰਟ ਬਹੁਤ ਪਿਆਰਾ ਹੈ ਵੀ। ਇਹ ਆ ਗਈ ਜੀ ਇਹਦੇ ਨਾਲ ਸਲਵਾਰ। ਕਾਟਨ ਦੀ ਸਲਵਾਰ ਰੱਖੀ ਹੈ ਜੀ ਆਪਾਂ ਇਹਦੇ ਨਾਲ, ਫੁੱਲ ਪਟਿਆਲਾ ਸਲਵਾਰ ਰਹੂਗੀ, ਕਿਉਂਕਿ ਇਹਨਾਂ ਨੂੰ short shirt and full Patiala salwar wear ਕਰਦੇ ਆ, ਇਸ ਆਪਣੀ ਚੁਆਇਸ ਹੁੰਦੀ ਹੈ। ਤੁਸੀਂ ਸਾਨੂੰ ਜਦੋਂ ਮੇਜ਼ਰਮੈਂਟ ਸੈਂਡ ਕਰਦੇ ਹੋ, ਦੱਸ ਸਕਦੇ ਹੋ ਕਿ ਸਾਨੂੰ ਪਾਕਿਸਤਾਨੀ ਸਲਵਾਰ ਚਾਹੀਦੀ ਹੈ ਜਾਂ ਸੈਮੀ ਪਟਿਆਲਾ, ਫੁੱਲ ਪਟਿਆਲਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਜਿੱਦਾਂ ਇਹ ਫੁੱਲ ਪਟਿਆਲਾ ਸਲਵਾਰ ਰੈਡੀ ਹੁੰਦੀ ਆ ਤਾਂ ਇਹਨਾਂ ਤੇ ਫੈਬਰਿਕ ਵੀ ਜ਼ਿਆਦਾ ਲੱਗਦਾ। ਹਾਂਜੀ, ਤੇ ਆਪਾਂ ਇਹਦੇ ਨਾਲ ਰੱਖਿਆ ਪਲੇਨ ਦੁਪੱਟਾ ਸਲਵਾਰ ਦੇ ਕਲਰ ਦਾ, ਜਿਹੜੇ ਕਲਰ ਦਾ ਆਪਾਂ ਵਰਕ ਦਿੱਤਾ, ਪਿਓਰ ਚਨੌਨ ਦਾ ਦੁਪੱਟਾ। ਤੁਸੀਂ ਇਹਦੇ ਨਾਲ ਕੋਈ ਵੀ ਰੱਖ ਸਕਦੇ ਹੋ, ਤੁਹਾਡੀ ਚੁਆਇਸ ਆ। ਠੀਕ ਹੈ ਜੀ, ਇਹ ਪਿਓਰ ਚਨੌਨ ਲਾਈਕ ਕਰਦੇ ਆ ਤਾਂ ਆਪਾਂ ਪਿਓਰ ਚਨੌਨ ਦਾ ਦੁਪੱਟਾ ਰੱਖਿਆ। ਜਿੱਦਾਂ ਆਪਣਾ ਬੇਸ ਆ ਆਫ ਵਾਈਟ ਜੇ ਕਲਰ ਦੀ, ਆਪਾਂ ਬਰੀਕ ਜਿਹੀ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ ਹੈ ਜੀ। ਕਲਰ ਐਂਡ ਪ੍ਰਿੰਟ ਇਹ ਵੀ ਬਹੁਤ ਜ਼ਿਆਦਾ ਪਿਆਰਾ। ਇਹ ਆ ਗਿਆ ਜੀ ਨੈਕਸਟ, ਸੇਮ ਪ੍ਰਿੰਟ ਦੇ ਵਿੱਚ ਹੀ ਇਹਨਾਂ ਦੀ ਡਾਟਰ ਦਾ ਸੂਟ ਰੈਡੀ ਹੋਇਆ। ਸ਼ਰਟਾਂ ਸੇਮ ਪ੍ਰਿੰਟ ਦੇ ਵਿੱਚ ਰੈਡੀ ਹੋਈਆਂ, ਸੇਮ ਹੀ ਆਪਾਂ ਨੇ ਵਰਕ ਕੀਤਾ ਇਹਦਾ ਨੈਕ ਤੇ ਐਂਡ ਸਲੀਵਸ ਦੇ ਉੱਪਰ। ਠੀਕ ਹੈ ਜੀ, ਪ੍ਰਿੰਟ ਇਹ ਬਹੁਤ ਪਿਆਰਾ ਜੀ, ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਥੋੜਾ ਬਲੌਕ ਵੀ ਦਿੱਤਾ ਹੋਇਆ ਪ੍ਰਿੰਟ ਦੇ ਵਿੱਚ। ਇਹ ਆ ਗਈ ਜੀ ਇਹਦੀ ਸ਼ਰਟ ਐਂਡ ਬੈਕ ਤੇ ਇਹਦੇ ਆਪਾਂ ਇਦਾਂ ਲਟਕਣ ਐਡ ਔਨ ਕੀਤੇ ਆ। ਠੀਕ ਹੈ ਜੀ, ਇਹਨਾਂ ਨੂੰ ਲਟਕਣ ਪਸੰਦ ਸੀ ਜੀ, ਇਹਨਾਂ ਨੇ ਆਪਾਂ ਨੂੰ ਕਿਹਾ ਸੀ, ਆਪਾਂ ਇਹ ਲਟਕਣ ਵੀ ਐਡ ਔਨ ਕੀਤੇ ਆ ਇਹਨਾਂ ਦੀ ਬੇਟੀ ਦੇ ਸੂਟ ਦੇ ਉੱਪਰ। ਇਹਦੇ ਨਾਲ ਨੇ ਗਰਾਰਾ ਰੈਡੀ ਕਰਵਾਇਆ, ਸੇਮ ਕਲਰ ਰੱਖਿਆ ਜੀ ਆਪਾਂ ਤੇ ਇਦਾਂ ਆਪਾਂ ਇਹਦੇ ਨਾਲ ਫਲੇਅਰ ਵਾਲਾ ਗਰਾਰਾ ਰੈਡੀ ਕੀਤਾ। ਇਹਦੇ ਉੱਪਰ ਆਪਾਂ ਇਦਾਂ base colour and golden touch ਦੇ ਕੇ ਸਕੈਲਪਿੰਗ ਦਿੱਤੀ ਹੋਈ ਆ। ਨਾਲ ਇਦਾਂ ਇਹ ਗਰਾਰਾ ਰੈਡੀ ਹੋਇਆ। ਠੀਕ ਹੈ ਜੀ, ਫੁੱਲ ਫਲੇਅਰ ਦਾ ਆਪਾਂ ਗਰਾਰਾ ਰੱਖਿਆ ਇਹਦੇ ਨਾਲ।
ਐਂਡ ਟੈਬੀ ਸੈਲਫ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਗੋਲਡਨ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਕਿਉਂਕਿ ਇਹਨਾਂ ਨੇ ਥੋੜਾ ਜਿਹਾ ਗੋਲਡਨ ਟੱਚ ਆਪਾਂ ਦਿੱਤਾ, ਜਿੱਦਾਂ ਲਟਕਣ ਦੇ ਦਿੱਤੇ, ਐਂਡ ਦੁਪੱਟੇ ਨੂੰ ਵੀ ਆਪਾਂ ਗੋਲਡਨ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ। ਹਾਂਜੀ, ਇਹ ਗਰਾਰੇ ਦੇ ਨਾਲ ਰੈਡੀ ਹੋਇਆ ਆਪਣਾ। ਜਿੱਦਾਂ ਹੁਣ ਤੀਆਂ ਦਾ ਫੰਕਸ਼ਨ ਵਗੈਰਾ ਚੱਲ ਰਿਹਾ, ਤਾਂ ਉਹਨਾਂ ਨੇ ਵੇਅਰ ਕਰਨਾ ਸਮਰ ਦੇ ਵਿੱਚ, ਜਿੱਦਾਂ ਆਪਾਂ ਵੇਅਰ ਕਰ ਸਕਦੇ ਹਾਂ ਇਹਨੂੰ। ਬਾਕੀ ਤੁਸੀਂ ਪੈਂਟ ਨਾਲ, ਸ਼ਰਾਰੇ, ਗਰਾਰੇ ਨਾਲ, ਉਹ ਤੁਹਾਡੀ ਚੁਆਇਸ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, ਤਾਂ ਆਪਾਂ ਤੁਹਾਨੂੰ ਰੈਡੀ ਕਰਕੇ ਸੈਂਡ ਕਰਾਂਗੇ। ਠੀਕ ਹੈ ਜੀ, ਪ੍ਰਿੰਟ ਇਹ ਬਹੁਤ ਪਿਆਰਾ ਹੈ ਜੀ। ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ, ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਬਾਕੀ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਸਾਨੂੰ ਐਪਰੀਸ਼ੀਏਟ ਕਰਦੇ ਹੋ, ਵਧੀਆ ਵਧੀਆ ਕਮੈਂਟ ਕਰਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।